ਨਰੇਗਾ ਦੇ ਵਿੱਚ ਜੇ ਕੋਈ ਕੰਮ ਕਰਦਾ ਹੈ, ਉਹਦੀ ਕੋਈ ਜਾਤ ਪਾਤ ਵੀ ਦੇਖੀ ਜਾਂਦੀ ਹੈ ਜਾਂ ਕੋਈ ਗਰੀਬ ਸਮਾਜ ਦੇਖਿਆ ਜਾਂਦਾ ਵੀ ਕੋਈ ਵੀ ਹੋਵੇ ਕੰਮ ਕਰ ਸਕਦਾ?
ਨਹੀਂ, ਉਹ 'ਚ ਕੋਈ ਵੀ ਕੰਮ ਕਰ ਸਕਦਾ, ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ।
ਹੂੰ ਜੀ।
ਜਿਹਦਾ ਜੌਬ ਕਾਰਡ ਬਣਿਆ, ਉਹ ਕਿਸੇ ਵੀ ਕਾਸਟ ਨਾਲ, ਕਿਸੇ ਵੀ ਧਰਮ ਨਾਲ ਸੰਬੰਧਿਤ ਰੱਖਦਾ, ਉਹ ਕੰਮ ਕਰ ਸਕਦਾ।
ਹਾਂ ਜੀ। ਪ੍ਰਧਾਨ ਜੀ, ਜੌਬ ਕਾਰਡ ਬਣਦਾ ਕਿਹਦਾ?
ਦੇਖੋ, ਜਿਹੜਾ ਘਰ ਦੇ ਵਿੱਚ, ਪਿੰਡ ਦੇ ਵਿੱਚ ਬੇਰੁਜ਼ਗਾਰ ਹੈ, ਕਿਸੇ ਕੋਲ ਕੋਈ ਰੁਜ਼ਗਾਰ ਨਹੀਂ, ਜੌਬ ਕਾਰਡ ਉਹਦਾ ਬਣਦਾ।
ਹੂੰ ਹਾਂ ਹੂੰ ਹੂੰ
ਪਰ ਕਈ ਮਿਲੀ ਭੁਗਤ ਨਾਲ ਪਿੰਡਾਂ ਦੇ ਸਰਪੰਚ ਉਹ ਮਿਲ ਕੇ ਆਪਣੇ ਚਹੇਤਿਆਂ ਦੇ ਬਣਾ ਦਿੰਦੇ ਨੇ, ਜਿਹੜੇ ਕਦੇ ਕੰਮ ਹੀ ਨਹੀਂ ਕਰਦੇ, ਉਹਨਾਂ ਦੇ ਪੈਸੇ ਵੀ ਪੈਂਦੇ ਨੇ।
ਹੂੰ ਸਾਡੇ ਕੋਲ ਅਕਸਰ ਐਸੀਆਂ ਖਬਰਾਂ ਆਈਆਂ ਨੇ ਰੋਪੜ ਜ਼ਿਲ੍ਹੇ ਦੀਆਂ, ਹੋਰ ਵੀ ਕਈ ਜ਼ਿਲ੍ਹਿਆਂ ਦੀਆਂ। ਚੌਧਰੀ ਕਿਸ਼ਨ ਲਾਲ ਨੇ ਮੁੱਦਾ ਚੱਕਿਆ ਉਹਨਾਂ ਨੇ ਮੇਰੇ ਪਿੱਛੇ ਜੇ ਸਾਡੀ ਗੱਲਬਾਤ ਵੀ ਹੋਈ ਵੀ ਨਰੇਗਾ ਦੇ ਵਿੱਚ ਕਈ ਐਸੇ ਲੋਕ ਨੇ ਜਿਨ੍ਹਾਂ ਨੂੰ ਜ਼ਰੂਰਤ ਹੀ ਹੈ ਨਹੀਂ, ਕੋਈ ਸਰਪੰਚ ਦਾ ਰਿਸ਼ਤੇਦਾਰ ਹੈ, ਕਿਸੇ ਮੈਂਬਰ ਦਾ ਕੋਈ ਰਿਸ਼ਤੇਦਾਰ ਹੈ। ਸਭ ਤੋਂ ਵੱਡੀ ਗੱਲ ਮੈਂ ਕਹਿੰਦਾ ਗਰੀਬ ਹੋ ਸਕਦਾ ਪਰ ਉਹ ਕੰਮ ਤੇ ਨਹੀਂ ਜਾਂਦੇ, ਫਿਰ ਵੀ ਉਹਨਾਂ ਦੇ ਖਾਤਿਆਂ 'ਚ ਪੈਸੇ ਆਉਂਦੇ ਨੇ।
ਬਿਲਕੁਲ ਸਹੀ ਗੱਲ ਹੈ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ।
ਹੂੰ
ਅਸੀਂ ਬੜੀਆਂ ਸ਼ਿਕਾਇਤਾਂ ਵੀ ਕੀਤੀਆਂ, ਬੜੇ ਪ੍ਰੋਟੈਸਟ ਵੀ ਕੀਤੇ, ਪਰ ਲੇਕਿਨ ਸਰਕਾਰ ਇਸ ਗੱਲ ਧਿਆਨ ਨਹੀਂ ਦਿੰਦੀ,
ਹੂੰ ਤਾਂ ਬਠੋਈ ਸਾਹਿਬ, ਆਪਾਂ ਗੱਲਬਾਤ ਨਰੇਗਾ ਵਰਕਰ ਫਰੰਟ ਦੀ ਕਰ ਰਹੇ ਹਾਂ। ਕਿਹੜੇ ਮਸਲੇ ਨੇ ਜਿਹੜੇ ਇਹ ਸਮਾਜ ਦੇ ਚੁੱਕਦਾ, ਕਿਸ ਤਰ੍ਹਾਂ ਜਿਹੜੇ ਸਰਕਾਰਾਂ ਤੱਕ ਇਹ ਗੱਲਬਾਤ ਪਹੁੰਚਾਉਂਦੇ ਹੋ ਤੁਸੀਂ, ਕਿਉਂਕਿ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ?
ਕਿਉਂਕਿ ਅੱਜ ਜੋ ਨਰੇਗਾ ਵਰਕਰ ਫਰੰਟ ਹੈ, ਉਹ ਪੂਰੇ ਪੰਜਾਬ ਦੇ ਐਸਸੀ ਬੀਸੀ ਮਜ਼ਦੂਰ ਵਰਗ ਦੀ ਆਵਾਜ਼ ਨੂੰ ਚੁੱਕਦਾ।
ਹੂੰ ਜੀ।
ਕਿਉਂਕਿ ਅੱਜ ਪੰਜਾਬ ਦੇ ਵਿੱਚ ਗਰੀਬਾਂ ਦੇ, ਮਜ਼ਦੂਰਾਂ ਦੇ ਬੜੇ ਮਸਲੇ ਨੇ।
ਹੂੰ ਹੂੰ ਹਾਂ
ਕੱਚੇ ਮਕਾਨਾਂ ਦਾ ਮਸਲਾ, ਪੰਜ ਮਰਲੇ ਪਲਾਟਾਂ ਦਾ ਮਸਲਾ, ਗਰੀਬਾਂ ਮਜ਼ਦੂਰਾਂ ਦੀ ਕਰਜ਼ੇ ਮਾਫੀ ਦਾ ਮਸਲਾ।
ਹੂੰ ਹੂੰ ਆ ਜਿਹੜੇ ਰਾਸ਼ਨ ਕਾਰਡ ਕੱਟਣ ਦਾ ਮਸਲਾ ਤਾਜ਼ਾ ਸੀ।
ਹਾਂਜੀ ਹਾਂਜੀ ਅੱਜ ਹਰ ਪੱਖ ਤੋਂ punjab sarkar ਗਰੀਬ ਮਜ਼ਦੂਰਾਂ ਨਾਲ ਧੱਕੇ ਕਰ ਰਹੀ ਹੈ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ।
ਹੂੰ ਹੂੰ ਹੂੰ
ਨਰੇਗਾ ਵਰਕਰ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ ਕਿ ਜੋ ਗਰੀਬ ਮਜ਼ਦੂਰ ਦੀ ਜ਼ਿੰਦਗੀ ਹੈ ਵਧੀਆ ਤਰੀਕੇ ਨਾਲ ਹੋਵੇ।
ਹੂੰ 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 ਹੂੰ
ਅਸੀਂ ਚਾਹੁੰਦੇ ਹਾਂ ਨਰੇਗਾ ਵਰਕਰ ਦਾ ਉਹਨਾਂ ਨੂੰ ਤਿੰਨ ਸੌ ਪੈਂਹਠ ਦਿਨ ਰੈਗੂਲਰ ਕੰਮ ਮਿਲੇ।
ਪ੍ਰਧਾਨ ਜੀ, ਇੱਕ ਮੈਂ ਛੋਟੀ ਜਿਹੀ ਗੱਲ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗੇ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗੇ, ਜਿਹੜੀ ਨਰੇਗਾ ਵਰਕਰ ਦੀ ਅੱਜ ਦਿਹਾੜੀ ਕੀ ਹੈ ਔਰ ਕਿੰਨੇ ਸਮੇਂ ਉਹਨਾਂ ਨੂੰ ਸਾਲ 'ਚ ਕੰਮ ਮਿਲਦਾ, ਫਿਰ ਅੱਗੇ ਗੱਲ ਵਧਾਉਂਦੇ ਆਪਾਂ।
ਦੇਖੋ, ਜੋ ਐਕਟ ਕਹਿੰਦਾ ਸੌ ਦਿਨ ਇੱਕ ਵਰਕਰ ਨੂੰ ਕੰਮ ਦੇਣਾ ਜ਼ਰੂਰੀ ਹੈ, ਪਰ ਪੰਜਾਬ ਦੇ ਵਿੱਚ ਸਿਰਫ ਪੰਦਰਾਂ ਵੀਹ ਦਿਨਾਂ ਤੋਂ ਵੱਧ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਰੇਗਾ ਵਰਕਰ ਨੂੰ ਕੰਮ ਨਹੀਂ ਦਿੱਤਾ।
ਹੂੰ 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 ਹੂੰ
ਦਿਹਾੜੀ ਇੰਨੀ ਥੋੜ੍ਹੀ ਹੈ, ਘੱਟੋ ਘੱਟ ਉਹਨਾਂ ਨੂੰ ਡੀਸੀ ਰੇਟ ਤਾਂ ਮਿਲਣਾ ਚਾਹੀਦਾ।
ਹੂੰ
ਨਰੇਗਾ ਵਰਕਰ ਫਰੰਟ ਨੇ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇ, ਪਾਰਲੀਮੈਂਟ ਦੇ ਸਾਹਮਣੇ ਵੀ ਕੀਤੇ ਨੇ, ਪੰਜਾਬ ਦੇ ਵਿੱਚ ਵੀ ਕੀਤੇ ਨੇ।
ਹੂੰ
ਅਸੀਂ ਚਾਹੁੰਦੇ ਹਾਂ ਕਿ ਨਰੇਗਾ ਵਰਕਰ ਦੀ ਘੱਟੋ ਘੱਟ ਸੱਤ ਸੌ ਰੁਪਇਆ ਦਿਹਾੜੀ ਹੋਵੇ ਤੇ ਤਿੰਨ ਸੌ ਪੈਂਹਠ ਦਿਨ ਉਹਨੂੰ ਰੈਗੂਲਰ ਕੰਮ ਮਿਲੇ।
ਹੂੰ
ਕਿਉਂਕਿ ਅੱਜ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਰਿਹਾ, ਨਾ ਕਿਸੇ ਨਹਿਰੀ ਮਹਿਕਮੇ 'ਚ ਗਰੀਬ ਮਜ਼ਦੂਰ ਭਰਤੀ ਹੁੰਦਾ ਹੈ, ਨਾ ਕਿਸੇ ਸਕੂਲਾਂ ਦੇ ਵਿੱਚ ਕੋਈ ਚਪੜਾਸੀ ਭਰਤੀ ਕਰਦੇ ਨੇ, ਕਿਸੇ ਵੀ ਮਹਿਕਮੇ 'ਚ ਉਹ ਸਾਰੀਆਂ ਪੋਸਟਾਂ ਸਰਕਾਰ ਨੇ ਖਤਮ ਕਰ ਦਿੱਤੀਆਂ।
ਹੂੰ ਹੂੰ ਹੂੰ
ਇੱਕ ਨਰੇਗਾ ਹੀ ਜਰੀਆ ਅੱਜ ਗਰੀਬ ਮਜ਼ਦੂਰ ਦੀ ਰੋਜੀ ਰੋਟੀ ਦਾ।
ਹੂੰ ਹੂੰ ਨਰੇਗਾ 'ਚ ਕੰਮ ਕੀ ਲਓਗੇ ਉਹਨਾਂ ਤੋਂ, ਵਰਕਰ ਤੋਂ ਕੰਮ ਕੀ ਲਿਆ ਜਾਊਗਾ?
ਦੇਖੋ, ਕੰਮ ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ ਵਿਹਲੀਆਂ ਪਈਆਂ ਨੇ, ਅਸੀਂ ਚਾਹੁੰਦੇ ਹਾਂ ਉਹਨਾਂ ਦੇ ਵਿੱਚ ਬਾਗਬਾਨੀ ਲਾਉਣ, ਫਲ ਫਰੂਟ ਲਾਉਣ, ਸਬਜ਼ੀਆਂ ਲਾਉਣ, ਤਾਂ ਕਿ ਸਰਕਾਰ ਨੂੰ ਵੀ ਇਨਕਮ ਹੋਵੇ ਤੇ ਨਰੇਗਾ ਮਜ਼ਦੂਰਾਂ ਨੂੰ ਵੀ ਰੈਗੂਲਰ ਕੰਮ ਮਿਲੇ।
ਹੂੰ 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 ਹੂੰ
ਪੰਜਾਬ ਦੇ ਵਿੱਚ ਘੱਟੋ ਘੱਟ ਚੌਂਤੀ ਐਸਸੀ ਰਿਜ਼ਰਵ ਸੀਟ ਤੋਂ ਚੁਣ ਕੇ ਐਮਐਲਏ ਗਏ ਨੇ, ਉਹ ਬਿਲਕੁਲ ਗੂੰਗੇ ਹੋ ਕੇ ਬੈਠੇ ਨੇ, ਉਹਨਾਂ ਦੀ ਜ਼ਮੀਰ ਮਰ ਚੁੱਕੀ ਹੈ।
ਹੂੰ ਹੂੰ ਹੂੰ
ਔਰ ਇਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਬਹੁਤ ਜਲਦੀ ਐਸਸੀ ਐਮਐਲਏ ਦੇ ਕੋਠੀਆਂ ਦੇ ਅੱਗੇ ਇਹਨਾਂ ਦੇ ਜਗਰਾਤੇ ਵੀ ਕਰਾਂਗੇ, ਇਹਨਾਂ ਦੇ ਮਰੀਆਂ ਜ਼ਮੀਰਾਂ ਦੇ ਭੋਗ ਵੀ ਪਾਵਾਂਗੇ, ਕਿਉਂਕਿ ਇਹ ਮਜ਼ਦੂਰ ਦੀ ਗੱਲ ਕਰਨ ਨੂੰ ਕੋਈ ਤਿਆਰ ਨਹੀਂ।
ਹੂੰ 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 ਅੱਛਾ ਪ੍ਰਧਾਨ ਜੀ, ਆਪਾਂ ਜੇ ਗੱਲਬਾਤ ਕਰੀਏ, ਤੁਸੀਂ ਚੁਣੇ ਹੋਏ ਨੁਮਾਇੰਦੇ ਨੇ, ਅਸੀਂ ਚੁਣੇ ਨੇ, ਆਪਾਂ ਲੋਕਾਂ ਨੇ ਚੁਣੇ ਆ, ਉਹ ਚ ਐਸਸੀ ਬੀਸੀ ਸਮਾਜ ਦੇ ਨੁਮਾਇੰਦੇ ਵੀ ਨੇ। ਉਹ ਤਾਂ ਅੱਜ ਕੰਮ ਤੇ ਉਹਨਾਂ ਨੇ ਜੂੰ ਨਹੀਂ ਸਰਕ ਰਹੀ, ਕਿਉਂਕਿ ਜਿਹੜਾ ਮੋਰਚਾ ਲੱਗੇ ਨੂੰ ਪੰਜਾਹ ਦਿਨ ਹੋਣ ਵਾਲੇ ਹੋ ਗਏ, ਉੱਥੇ ਕੋਈ ਮੈਨੂੰ ਤਾਂ ਲੱਗਦਾ ਨਹੀਂ ਸਰਕਾਰ ਦਾ ਨੁਮਾਇੰਦਾ ਆਇਆ। ਜੇ ਆਪਾਂ ਉਹਨਾਂ ਨੂੰ ਛੱਡੀਏ ਜਿਨ੍ਹਾਂ ਨੇ ਬਾਬਾ ਸਾਹਿਬ ਸੰਵਿਧਾਨ ਦਾ ਜਿਹੜਾ ਲਿਖਿਆ ਸੀ ਉਹਦੇ ਆਸਰੇ ਦੇ ਨਾਲ ਵੱਡੇ ਵੱਡੇ ਅਹੁਦਿਆਂ ਤੇ, ਜਿਵੇਂ ਤੁਸੀਂ ਦੱਸਿਆ, ਬੈਠ ਗਏ, ਵੱਡੇ ਵੱਡੇ I S I P S ਬਣ ਗਏ, ਹੋਰ ਵੀ ਮਹਿਕਮੇ ਦੇ ਵਿੱਚ ਜੌਬ ਲਈ ਹੋਈ ਹੈ, ਉਹ ਭਾਵੇਂ ਐਸਸੀ ਸਮਾਜ ਦੇ ਨੇ ਭਾਵੇਂ ਬੀਸੀ ਸਮਾਜ ਦੇ। ਇਸੇ ਤਰ੍ਹਾਂ ਔਰਤਾਂ ਦੀ ਗੱਲ ਕਰੀਏ, ਬਾਬਾ ਸਾਹਿਬ ਨੇ ਔਰਤਾਂ ਦੇ ਹੱਕ, ਬੱਚਿਆਂ ਦੇ ਹੱਕ, ਹਰ ਸਮਾਜ ਦਾ ਹੱਕ ਲੈ ਕੇ ਦਿੱਤਾ ਹੈ। ਤੇ ਪਰ ਉੱਥੇ ਅੱਜ ਜਦੋਂ ਲੋੜ ਪਈ ਐਸਸੀ ਸਮਾਜ ਨੂੰ ਜਾਂ ਬੀਸੀ ਸਮਾਜ ਨੂੰ, ਤਾਂ ਮਗਰ ਕਿਉਂ ਨਹੀਂ ਖੜ ਰਹੇ ਲੋਕ?
ਇਹ ਸਭ ਤੋਂ ਵੱਡਾ ਤੁਹਾਡਾ ਬਹੁਤ ਵਧੀਆ ਸਵਾਲ ਹੈ, ਕਿਉਂਕਿ ਅੱਜ ਜ਼ਰੂਰਤ ਹੈ।
ਹੂੰ
ਉਹ ਆਪਣੀਆਂ ਨੌਕਰੀਆਂ ਲੈ ਕੇ ਸਿਰਫ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਕਰਕੇ ਆਨੰਦ ਮਾਣਿਆ।
ਹੂੰ
ਅੱਜ ਸਮਾਜ ਜੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ ਬੇਰੁਜ਼ਗਾਰ ਰੁਲ ਰਿਹਾ, ਤਰਸ ਰਿਹਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਰਿਜ਼ਰਵੇਸ਼ਨ ਲੈ ਕੇ I S ਬਣੇ ਹੋ, ਕੋਈ ਪੀ ਸੀ ਐਸ ਬਣੇ ਹੋ।
ਹੂੰ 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 ਹੂੰ
ਜੇ ਅੱਜ ਉੱਥੇ ਸਮਾਜ ਮੋਰਚਾ ਲਾ ਕੇ ਬੈਠਾ, ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਉਹਨਾਂ ਨੂੰ ਫੰਡਿੰਗ ਕਰੋ।
ਹੂੰ ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲਬਾਤ ਅੱਜ ਕਰਾਂਗੇ ਆਪਾਂ ਨਰੇਗਾ ਵਰਕਰ ਫਰੰਟ ਦੀ, ਕਿਉਂਕਿ ਲੰਮੇ ਸਮੇਂ ਤੋਂ ਇਹ ਜਿਹੜੀਆਂ ਐਸਸੀ ਸਮਾਜ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਵੀ ਉਭਾਰਦੇ ਨੇ ਤੇ ਤਕਰੀਬਨ ਸੰਤਾਲੀ ਅਠਤਾਲੀ, ਤਕਰੀਬਨ ਪੰਜਾਹ ਦਿਨਾਂ ਦੇ ਕਰੀਬ ਹੀ ਹੋ ਗਏ ਨੇ, ਮੋਹਾਲੀ ਦੇ ਵਿੱਚ ਇੱਕ ਮੋਰਚਾ ਲੱਗਿਆ ਹੈ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਉਹਦੇ ਵਿੱਚ ਵੀ ਅਹਿਮ ਰੋਲ ਨਿਭਾ ਰਿਹਾ ਹੈ ਇਹ ਜਿਹੜਾ ਫਰੰਟ ਹੈ। ਹੋਰ ਕਿਸ ਤਰ੍ਹਾਂ ਜਿਹੜੇ ਲੋਕ ਨੇ ਇਹ ਇਸ ਸਮਾਜ ਦੇ, ਐਸਸੀ ਸਮਾਜ ਨਾਲ ਜੁੜੇ ਹੋਏ ਨੇ, ਉਹਨਾਂ ਦੀਆਂ ਮੁਸ਼ਕਲਾਂ ਨੂੰ ਉਭਾਰਦੇ ਨੇ, ਸਰਕਾਰ ਤੱਕ ਪਹੁੰਚਾਉਂਦੇ ਨੇ ਵੀ ਉਹਨਾਂ ਦਾ ਹੱਲ ਹੋ ਸਕੇ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਜੁੜੇ ਨੇ ਇਹ ਨਰੇਗਾ ਫਰੰਟ ਜਿਹੜਾ ਹੈਗਾ ਉਹਦੇ ਪੰਜਾਬ ਪ੍ਰਧਾਨ ਅਜੈਬ ਸਿੰਘ ਬਠੋਈ, ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਸਵਾਗਤ ਹੈ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਪੂਰੇ ਪੰਜਾਬ ਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਵੱਡਾ ਧੰਨਵਾਦ ਜੋ ਤੁਸੀਂ ਅੱਜ ਆਪਣੇ ਚੈਨਲ ਤੇ ਸਾਨੂੰ ਬੁਲਾਇਆ।
ਜੀ ਜੀ ਬਠੋਈ ਸਾਹਿਬ, ਆਪਾਂ ਗੱਲਬਾਤ ਨਰੇਗਾ ਵਰਕਰ ਫਰੰਟ ਦੀ ਕਰ ਰਹੇ ਹਾਂ। ਕਿਹੜੇ ਮਸਲੇ ਨੇ ਜਿਹੜੇ ਇਹ ਸਮਾਜ ਦੇ ਚੁੱਕਦਾ, ਕਿਸ ਤਰ੍ਹਾਂ ਜਿਹੜੇ ਸਰਕਾਰਾਂ ਤੱਕ ਇਹ ਗੱਲਬਾਤ ਪਹੁੰਚਾਉਂਦੇ ਹੋ ਤੁਸੀਂ, ਕਿਉਂਕਿ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ?
ਤੁਹਾਡਾ ਸਵਾਲ ਬਹੁਤ ਵਧੀਆ, ਕਿਉਂਕਿ ਅੱਜ ਜੋ ਨਰੇਗਾ ਵਰਕਰ ਫਰੰਟ ਹੈ ਉਹ ਪੂਰੇ ਪੰਜਾਬ ਦੇ ਐਸਸੀ ਬੀਸੀ ਮਜ਼ਦੂਰ ਵਰਗ ਦੀ ਆਵਾਜ਼ ਨੂੰ ਚੁੱਕਦਾ ਹੈ।
ਹੂੰ ਹੂੰ ਜੀ।
ਕਿਉਂਕਿ ਅੱਜ ਪੰਜਾਬ ਦੇ ਵਿੱਚ ਗਰੀਬਾਂ ਦੇ ਮਜ਼ਦੂਰਾਂ ਦੇ ਬੜੇ ਮਸਲੇ ਨੇ, ਕੱਚੇ ਮਕਾਨਾਂ ਦਾ ਮਸਲਾ, ਪੰਜ ਮਰਲੇ ਪਲਾਟਾਂ ਦਾ ਮਸਲਾ, ਗਰੀਬਾਂ ਮਜ਼ਦੂਰਾਂ ਦੀ ਕਰਜ਼ੇ ਮਾਫੀ ਦਾ ਮਸਲਾ।
ਹੂੰ ਹੂੰ ਹਾਂ ਹੂੰ ਹੂੰ ਆ ਜਿਹੜੇ ਰਾਸ਼ਨ ਕਾਰਡ ਕੱਟਣ ਦਾ ਮਸਲਾ ਤਾਜ਼ਾ ਸੀ।
ਹਾਂਜੀ ਹਾਂਜੀ ਅੱਜ ਹਰ ਪੱਖ ਤੋਂ punjab sarkar ਗਰੀਬ ਮਜ਼ਦੂਰਾਂ ਨਾਲ ਧੱਕੇ ਕਰ ਰਹੀ ਹੈ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ।
ਹੂੰ ਹੂੰ ਹੂੰ
ਨਰੇਗਾ ਵਰਕਰ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ ਕਿ ਜੋ ਗਰੀਬ ਮਜ਼ਦੂਰ ਦੀ ਜ਼ਿੰਦਗੀ ਹੈ ਵਧੀਆ ਤਰੀਕੇ ਨਾਲ ਹੋਵੇ।
ਹੂੰ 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 ਹੂੰ
ਅਸੀਂ ਚਾਹੁੰਦੇ ਹਾਂ ਨਰੇਗਾ ਵਰਕਰ ਦਾ ਉਹਨਾਂ ਨੂੰ ਤਿੰਨ ਸੌ ਪੈਂਹਠ ਦਿਨ ਰੈਗੂਲਰ ਕੰਮ ਮਿਲੇ, ਘੱਟੋ ਘੱਟ ਉਹਨਾਂ ਦੀ ਇੰਸ਼ੋਰੈਂਸ ਕੋਈ ਨਹੀਂ, ਕੋਈ ਕੰਮ ਕਰਦੇ ਨਫਾ ਨੁਕਸਾਨ ਹੁੰਦਾ, ਅਸੀਂ ਚਾਹੁੰਦੇ ਹਾਂ ਉਹਨਾਂ ਦਾ ਵੀਹ ਲੱਖ ਰੁਪਏ ਦਾ ਬੀਮਾ ਹੋਵੇ, ਕੋਈ ਵੀ ਨਫਾ ਨੁਕਸਾਨ ਹੁੰਦਾ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇ।
ਹੂੰ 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 ਪ੍ਰਧਾਨ ਜੀ, ਇੱਕ ਮੈਂ ਛੋਟੀ ਜਿਹੀ ਗੱਲ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗੇ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗੇ, ਜਿਹੜੀ ਨਰੇਗਾ ਵਰਕਰ ਦੀ ਅੱਜ ਦਿਹਾੜੀ ਕੀ ਹੈ ਔਰ ਕਿੰਨੇ ਸਮੇਂ ਉਹਨਾਂ ਨੂੰ ਸਾਲ 'ਚ ਕੰਮ ਮਿਲਦਾ, ਫਿਰ ਅੱਗੇ ਗੱਲ ਵਧਾਉਂਦੇ ਆਪਾਂ।
ਦੇਖੋ, ਜੋ ਐਕਟ ਕਹਿੰਦਾ ਸੌ ਦਿਨ ਇੱਕ ਵਰਕਰ ਨੂੰ ਕੰਮ ਦੇਣਾ ਜ਼ਰੂਰੀ ਹੈ, ਪਰ ਪੰਜਾਬ ਦੇ ਵਿੱਚ ਸਿਰਫ ਪੰਦਰਾਂ ਵੀਹ ਦਿਨਾਂ ਤੋਂ ਵੱਧ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਰੇਗਾ ਵਰਕਰ ਨੂੰ ਕੰਮ ਨਹੀਂ ਦਿੱਤਾ।
ਹੂੰ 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 ਹੂੰ
ਦਿਹਾੜੀ ਇੰਨੀ ਥੋੜ੍ਹੀ ਹੈ, ਘੱਟੋ ਘੱਟ ਉਹਨਾਂ ਨੂੰ ਡੀਸੀ ਰੇਟ ਤਾਂ ਮਿਲਣਾ ਚਾਹੀਦਾ।
ਹੂੰ
ਨਰੇਗਾ ਵਰਕਰ ਫਰੰਟ ਨੇ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇ, ਪਾਰਲੀਮੈਂਟ ਦੇ ਸਾਹਮਣੇ ਵੀ ਕੀਤੇ ਨੇ, ਪੰਜਾਬ ਦੇ ਵਿੱਚ ਵੀ ਕੀਤੇ ਨੇ।
ਹੂੰ
ਅਸੀਂ ਚਾਹੁੰਦੇ ਹਾਂ ਕਿ ਨਰੇਗਾ ਵਰਕਰ ਦੀ ਘੱਟੋ ਘੱਟ ਸੱਤ ਸੌ ਰੁਪਇਆ ਦਿਹਾੜੀ ਹੋਵੇ ਤੇ ਤਿੰਨ ਸੌ ਪੈਂਹਠ ਦਿਨ ਉਹਨੂੰ ਰੈਗੂਲਰ ਕੰਮ ਮਿਲੇ।
ਹੂੰ ਜੀ।
ਇਹ ਸਾਡੀ ਸਭ ਤੋਂ ਵੱਡੀ ਡਿਮਾਂਡ ਹੈ, ਕਿਉਂਕਿ ਜੇ ਉਹਨਾਂ ਨੂੰ ਰੈਗੂਲਰ ਕੰਮ ਮਿਲੇਗਾ ਤਾਂ ਗਰੀਬ ਮਜ਼ਦੂਰ ਦੀ, ਨਰੇਗਾ ਵਰਕਰ ਦੀ ਜ਼ਿੰਦਗੀ ਸੌਖੀ ਨਿਕਲ ਜਾਊਗੀ।
ਹੂੰ ਹੂੰ
ਕਿਉਂਕਿ ਅੱਜ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਰਿਹਾ, ਨਾ ਕਿਸੇ ਨਹਿਰੀ ਮਹਿਕਮੇ 'ਚ ਗਰੀਬ ਮਜ਼ਦੂਰ ਭਰਤੀ ਹੁੰਦਾ ਹੈ, ਨਾ ਕਿਸੇ ਸਕੂਲਾਂ ਦੇ ਵਿੱਚ ਕੋਈ ਚਪੜਾਸੀ ਭਰਤੀ ਕਰਦੇ ਨੇ, ਕਿਸੇ ਵੀ ਮਹਿਕਮੇ 'ਚੋਂ ਸਾਰੀਆਂ ਪੋਸਟਾਂ ਸਰਕਾਰ ਨੇ ਖਤਮ ਕਰ ਦਿੱਤੀਆਂ।
ਹੂੰ ਹੂੰ ਹੂੰ
ਇੱਕ ਨਰੇਗਾ ਹੀ ਜਰੀਆ ਅੱਜ ਗਰੀਬ ਮਜ਼ਦੂਰ ਦੀ ਰੋਜੀ ਰੋਟੀ ਦਾ।
ਹੂੰ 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 ਨਰੇਗਾ 'ਚ ਕੰਮ ਕੀ ਲਓਗੇ ਉਹਨਾਂ ਤੋਂ, ਵਰਕਰ ਤੋਂ ਕੰਮ ਕੀ ਲਿਆ ਜਾਊਗਾ?
ਦੇਖੋ, ਕੰਮ ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ ਵਿਹਲੀਆਂ ਪਈਆਂ ਨੇ, ਅਸੀਂ ਚਾਹੁੰਦੇ ਹਾਂ ਉਹਨਾਂ ਦੇ ਵਿੱਚ ਬਾਗਬਾਨੀ ਲਾਉਣ, ਫਲ ਫਰੂਟ ਲਾਉਣ, ਸਬਜ਼ੀਆਂ ਲਾਉਣ, ਤਾਂ ਕਿ ਸਰਕਾਰ ਨੂੰ ਵੀ ਇਨਕਮ ਹੋਵੇ ਤੇ ਨਰੇਗਾ ਮਜ਼ਦੂਰਾਂ ਨੂੰ ਵੀ ਰੈਗੂਲਰ ਕੰਮ ਮਿਲੇ।
ਹੂੰ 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 ਹੋਰ ਸਰਕਾਰੀ ਜਿਵੇਂ ਸੜਕਾਂ ਨੇ, ਸੂਏ ਨੇ, ਜਾਂ ਨਹਿਰਾਂ ਨੇ, ਇਹਨਾਂ ਤੇ ਅਸੀਂ ਅਕਸਰ ਦੇਖਦੇ ਹਾਂ ਨਰੇਗਾ ਵਾਲੇ ਕੰਮ ਕਰਦੇ ਹੁੰਦੇ ਆ, ਉਹ ਵੀ ਇਸੇ ਵਿੱਚ ਆਉਂਦਾ ਸਾਰਾ ਕੁਝ।
ਦੇਖੋ, ਜਦੋਂ ਸਰਕਾਰ ਨੂੰ ਜ਼ਰੂਰਤ ਹੁੰਦੀ ਹੈ, ਜਦੋਂ ਝੋਨਾ ਲੱਗਣਾ, ਉਹਨਾਂ ਨੇ ਨਹਿਰਾਂ ਸਾਫ਼ ਕਰਾਉਣੀਆਂ, ਉਹਨਾਂ ਨੇ ਨਰੇਗਾ ਨੂੰ ਯੂਜ਼ ਕਰਨਾ, ਕਿਉਂਕਿ ਜਦੋਂ ਨਰੇਗਾ ਦੀ ਜ਼ਰੂਰਤ ਹੈ ਉਹ ਵਰਤ ਲੈਂਦੇ ਨੇ, ਉਸ ਤੋਂ ਬਾਅਦ ਨਰੇਗਾ ਦੀ ਉਹਨਾਂ ਨੂੰ ਕੋਈ ਲੋੜ ਨਹੀਂ।
ਹਾਂ ਹੂੰ ਹੂੰ ਹਾਂ ਕਈ ਵਾਰੀ ਪੰਚਾਇਤ ਕਹਿੰਦੀ ਆ ਨਰੇਗਾ ਵਾਲੇ ਬੁਲਾ ਲਓ, ਇਹਨਾਂ ਤੋਂ ਕੰਮ ਕਰਾ ਲੈਣੇ, ਉੱਥੇ ਵੀ ਚੱਲਦਾ।
ਨਹੀਂ, ਸਭ ਕੁਝ ਹੋ ਰਿਹਾ, ਪਰ ਕਿਸੇ ਦੀ ਸੁਣਨ ਨੂੰ ਸਰਕਾਰ ਤਿਆਰ ਨਹੀਂ।
ਹੂੰ
ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ,
ਨਹੀਂ ਪ੍ਰਧਾਨ ਜੀ, ਮੈਨੂੰ ਅੱਜ ਪਹਿਲੀ ਵਾਰੀ ਸੁਣ ਕੇ ਬੜਾ ਅਚੰਭਾ ਹੋਇਆ ਕਿ ਪੰਦਰਾਂ ਵੀਹ ਦਿਨ ਕੰਮ ਮਹੀਨੇ 'ਚ ਕਹਿ ਰਹੇ ਹੋ ਕਿ ਸਾਲ 'ਚ?
ਪੂਰੇ ਸਾਲ ਦੇ ਵਿੱਚ ਪੰਦਰਾਂ ਵੀਹ ਦਿਨਾਂ ਤੋਂ ਵੱਧ ਕਿਸੇ ਨੂੰ ਕੰਮ ਨਹੀਂ ਮਿਲਿਆ।
ਹੂੰ
ਔਰ ਇਹ ਤੇ ਪ੍ਰਾਵਧਾਨ ਵੀ ਆ ਵੀ ਜੇ ਤੁਸੀਂ ਕੰਮ ਨਹੀਂ ਦਿੰਦੇ ਤਾਂ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪਰ ਸਰਕਾਰ ਨਹੀਂ ਦਿੰਦੀ, ਕਿਉਂਕਿ ਸਰਕਾਰ ਵੀ ਉਹਨਾਂ ਨਾਲ ਰਲੀ ਹੋਈ ਹੈ, ਜਿਵੇਂ ਕਹਿੰਦੇ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ।
ਹੂੰ ਹੂੰ ਹਾਂ ਹੂੰ ਹੂੰ
ਜੇ ਅਸੀਂ ਕਿਸੇ ਦੀ ਗੱਲ ਕਰਦੇ ਹਾਂ ਤਾਂ ਉਲਟਾ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਚਾਹੇ ਉਹ ਸਰਪੰਚ ਹੈ, ਚਾਹੇ ਉਹ ਬੀਡੀਓ, ਚਾਹੇ ਡੀਡੀਪੀਓ, ਚਾਹੇ ਏਡੀਸੀ ਹੈ।
ਹੂੰ ਹੂੰ ਹੂੰ
ਸਰਕਾਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਮਜ਼ਦੂਰ ਦੀ ਗੱਲ ਸੁਣਨ ਨੂੰ ਤਿਆਰ ਨਹੀਂ।
ਆਪਾਂ ਪ੍ਰਧਾਨ ਜੀ, ਸਾਡੇ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਵੱਡੀ ਗੱਲ ਹੈ, ਨਰੇਗਾ ਦੇ ਵਿੱਚ ਜੇ ਕੋਈ ਕੰਮ ਕਰਦਾ ਹੈ ਉਹਦੀ ਕੋਈ ਜਾਤ ਪਾਤ ਵੀ ਦੇਖੀ ਜਾਂਦੀ ਹੈ ਜਾਂ ਕੋਈ ਗਰੀਬ ਸਮਾਜ ਦੇਖਿਆ ਜਾਂਦਾ ਵੀ ਕੋਈ ਵੀ ਹੋਵੇ ਕੰਮ ਕਰ ਸਕਦਾ?
ਨਹੀਂ, ਉਹ 'ਚ ਕੋਈ ਵੀ ਕੰਮ ਕਰ ਸਕਦਾ, ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ।
ਹੂੰ ਜੀ ਹਾਂ
ਜਿਹਦਾ ਜੌਬ ਕਾਰਡ ਬਣਿਆ ਉਹ ਕਿਸੇ ਵੀ ਕਾਸਟ ਨਾਲ, ਕਿਸੇ ਵੀ ਧਰਮ ਨਾਲ ਸੰਬੰਧਿਤ ਰੱਖਦਾ, ਉਹ ਕੰਮ ਕਰ ਸਕਦਾ।
ਜੀ ਪ੍ਰਧਾਨ ਜੀ, ਜੌਬ ਕਾਰਡ ਬਣਦਾ ਕਿਹਦਾ?
ਦੇਖੋ, ਜਿਹੜਾ ਘਰ ਦੇ ਵਿੱਚ, ਪਿੰਡ ਦੇ ਵਿੱਚ ਬੇਰੁਜ਼ਗਾਰ ਹੈ, ਕਿਸੇ ਕੋਲ ਕੋਈ ਰੁਜ਼ਗਾਰ ਨਹੀਂ, ਜੌਬ ਕਾਰਡ ਉਹਦਾ ਬਣਦਾ।
ਹੂੰ ਹੂੰ ਹਾਂ ਹੂੰ ਹੂੰ ਹੂੰ
ਪਰ ਕਈ ਮਿਲੀ ਭੁਗਤ ਨਾਲ ਪਿੰਡਾਂ ਦੇ ਸਰਪੰਚ ਉਹ ਮਿਲ ਕੇ ਆਪਣੇ ਚਹੇਤਿਆਂ ਦੇ ਬਣਾ ਦਿੰਦੇ ਨੇ, ਜਿਹੜੇ ਕਦੇ ਕੰਮ ਹੀ ਨਹੀਂ ਕਰਦੇ, ਉਹਨਾਂ ਦੇ ਪੈਸੇ ਵੀ ਪੈਂਦੇ ਨੇ।
ਸਾਡੇ ਕੋਲ ਅਕਸਰ ਐਸੀਆਂ ਖਬਰਾਂ ਆਈਆਂ ਨੇ ਰੋਪੜ ਜ਼ਿਲ੍ਹੇ ਦੀਆਂ, ਹੋਰ ਵੀ ਕਈ ਜ਼ਿਲ੍ਹਿਆਂ ਦੀਆਂ। ਚੌਧਰੀ ਕਿਸ਼ਨ ਲਾਲ ਨੇ ਮੁੱਦਾ ਚੱਕਿਆ ਉਹਨਾਂ ਨੇ ਮੇਰੇ ਪਿੱਛੇ ਜੇ ਸਾਡੀ ਗੱਲਬਾਤ ਵੀ ਹੋਈ ਵੀ ਨਰੇਗਾ ਦੇ ਵਿੱਚ ਕਈ ਐਸੇ ਲੋਕ ਨੇ ਜਿਨ੍ਹਾਂ ਨੂੰ ਜ਼ਰੂਰਤ ਹੀ ਹੈ ਨਹੀਂ, ਕੋਈ ਸਰਪੰਚ ਦਾ ਰਿਸ਼ਤੇਦਾਰ ਹੈ, ਕਿਸੇ ਮੈਂਬਰ ਦਾ ਕੋਈ ਰਿਸ਼ਤੇਦਾਰ ਹੈ। ਸਭ ਤੋਂ ਵੱਡੀ ਗੱਲ ਮੈਂ ਕਹਿੰਦਾ ਗਰੀਬ ਹੋ ਸਕਦਾ ਪਰ ਉਹ ਕੰਮ ਤੇ ਨਹੀਂ ਜਾਂਦੇ, ਫਿਰ ਵੀ ਉਹਨਾਂ ਦੇ ਖਾਤਿਆਂ 'ਚ ਪੈਸੇ ਆਉਂਦੇ ਨੇ।
ਬਿਲਕੁਲ ਸਹੀ ਗੱਲ ਹੈ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ।
ਹੂੰ
ਅਸੀਂ ਬੜੀਆਂ ਸ਼ਿਕਾਇਤਾਂ ਵੀ ਕੀਤੀਆਂ, ਬੜੇ ਪ੍ਰੋਟੈਸਟ ਵੀ ਕੀਤੇ, ਪਰ ਲੇਕਿਨ ਸਰਕਾਰ ਇਸ ਗੱਲ ਧਿਆਨ ਨਹੀਂ ਦਿੰਦੀ।
ਹੂੰ ਮਤਲਬ ਉਹੀ ਕੰਮ ਹੋ ਗਿਆ ਜਿਵੇਂ ਹੁਣ ਰਿਜ਼ਰਵੇਸ਼ਨ ਚੋਰ ਫੜੋ ਤੁਹਾਡਾ ਮੋਰਚਾ ਚੱਲ ਰਿਹਾ ਹੈ, ਉਹਦੇ ਵਿੱਚ ਵੱਡੀ ਅਗਵਾਈ ਕਰ ਰਿਹਾ ਤੁਹਾਡੇ ਫਰੰਟ ਹੈ ਜਿਹੜਾ ਦੇਖਦੇ ਹਾਂ ਅਸੀਂ ਰੋਜ਼।
ਜੀ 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 ਜੀ
ਇਸੇ ਤਰ੍ਹਾਂ ਉਹ ਲੋਕ ਐਸਸੀ ਸਮਾਜ ਦੀਆਂ ਜਿਹੜੀਆਂ ਐਸਸੀ ਬੀਸੀ ਸਮਾਜ ਦੀਆਂ ਸੀਟਾਂ ਹੜੱਪ ਗਏ, ਨੌਕਰੀਆਂ ਲੈ ਗਏ, ਇੱਧਰ ਵੀ ਨਰੇਗਾ ਕਾਮਿਆਂ ਦੇ ਨਾਲ ਵੀ ਇਸੇ ਤਰ੍ਹਾਂ ਧੱਕਾ ਹੋ ਰਿਹਾ।
ਬਿਲਕੁਲ ਹੋ ਰਿਹਾ ਜੀ, ਹਰ ਪੱਖ ਤੋਂ ਧੱਕਾ ਹੋ ਰਿਹਾ।
ਹੂੰ ਸਰਕਾਰ ਕੀ ਕਰ ਰਹੀ ਹੈ ਫਿਰ?
ਸਰਕਾਰ ਚੁੱਪ ਬੈਠੀ ਹੈ, ਸਰਕਾਰ ਨੂੰ ਕੋਈ ਮਤਲਬ ਨਹੀਂ, ਉਹਨਾਂ ਨੇ ਸਿਰਫ ਵੋਟਾਂ ਲੈਣੀਆਂ ਨੇ।
ਹੂੰ ਹੂੰ ਹੂੰ
ਔਰ ਜੋ ਪੰਜਾਬ ਦੇ ਵਿੱਚ ਘੱਟੋ ਘੱਟ ਚੌਂਤੀ ਐਸਸੀ ਰਿਜ਼ਰਵ ਸੀਟ ਤੋਂ ਚੁਣ ਕੇ ਐਮਐਲਏ ਗਏ ਨੇ, ਉਹ ਬਿਲਕੁਲ ਗੁੰਗੇ ਹੋ ਕੇ ਬੈਠੇ ਨੇ, ਉਹਨਾਂ ਦੀ ਜ਼ਮੀਰ ਮਰ ਚੁੱਕੀ ਹੈ।
ਹੂੰ ਹੂੰ ਹੂੰ
ਔਰ ਇਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਬਹੁਤ ਜਲਦੀ ਐਸਸੀ ਐਮਐਲਏ ਦੇ ਕੋਠੀਆਂ ਦੇ ਅੱਗੇ ਇਹਨਾਂ ਦੇ ਜਗਰਾਤੇ ਵੀ ਕਰਾਂਗੇ, ਇਹਨਾਂ ਦੇ ਮਰੀਆਂ ਜ਼ਮੀਰਾਂ ਦੇ ਭੋਗ ਵੀ ਪਾਵਾਂਗੇ, ਕਿਉਂਕਿ ਇਹ ਮਜ਼ਦੂਰ ਦੀ ਗੱਲ ਕਰਨ ਨੂੰ ਕੋਈ ਤਿਆਰ ਨਹੀਂ, ਕਿ ਉਹ ਸਿਰਫ ਬਾਬਾ ਸਾਹਿਬ ਅੰਬੇਡਕਰ ਦੀ ਰਿਜ਼ਰਵੇਸ਼ਨ ਲੈ ਕੇ ਵੱਡੀਆਂ ਵੱਡੀਆਂ ਪੋਸਟਾਂ ਤੇ ਕੋਈ I S ਬਣਿਆ, ਕੋਈ ਮਿਨਿਸਟਰ ਬਣਿਆ, ਕੋਈ ਐਮਪੀ ਬਣਿਆ, ਉਹ ਆਨੰਦ ਮਾਣ ਰਹੇ ਨੇ, ਪਰ ਜੋ ਪਿੱਛੇ ਸਮਾਜ ਗਲੀਆਂ 'ਚ ਰੁਲ ਰਿਹਾ ਉਹਦੇ ਵੱਲ ਕੋਈ ਧਿਆਨ ਨਹੀਂ ਦੇਣਾ।
ਹੂੰ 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 ਹਾਂ ਹੂੰ ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦੇ ਖਿਲਾਫ ਪੂਰਾ ਸਮਾਜ ਸੜਕਾਂ ਤੇ ਆਉਣ ਲਈ ਤਿਆਰ ਹੈ।
ਹੂੰ ਅੱਛਾ ਪ੍ਰਧਾਨ ਜੀ, ਆਪਾਂ ਜੇ ਗੱਲਬਾਤ ਕਰੀਏ, ਤੁਸੀਂ ਚੁਣੇ ਹੋਏ ਨੁਮਾਇੰਦੇ ਨੇ, ਅਸੀਂ ਚੁਣੇ ਨੇ, ਆਪਾਂ ਲੋਕਾਂ ਨੇ ਚੁਣੇ ਆ, ਉਹ ਚ ਐਸਸੀ ਬੀਸੀ ਸਮਾਜ ਦੇ ਨੁਮਾਇੰਦੇ ਵੀ ਨੇ। ਉਹ ਤਾਂ ਅੱਜ ਕੰਨ ਤੇ ਉਹਨਾਂ ਦੇ ਜੂੰ ਨਹੀਂ ਸਰਕ ਰਹੀ, ਕਿਉਂਕਿ ਜਿਹੜਾ ਮੋਰਚਾ ਲੱਗੇ ਨੂੰ ਪੰਜਾਹ ਦਿਨ ਹੋਣ ਵਾਲੇ ਹੋ ਗਏ, ਉੱਥੇ ਕੋਈ ਮੈਨੂੰ ਤਾਂ ਲੱਗਦਾ ਨਹੀਂ ਸਰਕਾਰ ਦਾ ਨੁਮਾਇੰਦਾ ਆਇਆ। ਜੇ ਆਪਾਂ ਉਹਨਾਂ ਨੂੰ ਛੱਡੀਏ ਜਿਨ੍ਹਾਂ ਨੇ ਬਾਬਾ ਸਾਹਿਬ ਸੰਵਿਧਾਨ ਦਾ ਜਿਹੜਾ ਲਿਖਿਆ ਸੀ ਉਹਦੇ ਆਸਰੇ ਦੇ ਨਾਲ ਵੱਡੇ ਵੱਡੇ ਅਹੁਦਿਆਂ ਤੇ, ਜਿਵੇਂ ਤੁਸੀਂ ਦੱਸਿਆ, ਬੈਠ ਗਏ, ਵੱਡੇ ਵੱਡੇ I S I P S ਬਣ ਗਏ, ਹੋਰ ਵੀ ਮਹਿਕਮੇ ਦੇ ਵਿੱਚ ਜੌਬ ਲਈ ਹੋਈ ਹੈ, ਉਹ ਭਾਵੇਂ ਐਸਸੀ ਸਮਾਜ ਦੇ ਨੇ ਭਾਵੇਂ ਬੀਸੀ ਸਮਾਜ ਦੇ। ਇਸੇ ਤਰ੍ਹਾਂ ਔਰਤਾਂ ਦੀ ਗੱਲ ਕਰੀਏ, ਬਾਬਾ ਸਾਹਿਬ ਨੇ ਔਰਤਾਂ ਦੇ ਹੱਕ, ਬੱਚਿਆਂ ਦੇ ਹੱਕ, ਹਰ ਸਮਾਜ ਦਾ ਹੱਕ ਲੈ ਕੇ ਦਿੱਤਾ ਤੇ ਪਰ ਉੱਥੇ ਅੱਜ ਜਦੋਂ ਲੋੜ ਪਈ ਐਸਸੀ ਸਮਾਜ ਨੂੰ ਜਾਂ ਬੀਸੀ ਸਮਾਜ ਨੂੰ, ਤਾਂ ਮਗਰ ਕਿਉਂ ਨਹੀਂ ਖੜ ਰਹੇ ਲੋਕ?
ਇਹ ਸਭ ਤੋਂ ਵੱਡਾ ਤੁਹਾਡਾ ਬਹੁਤ ਵਧੀਆ ਸਵਾਲ ਹੈ, ਕਿਉਂਕਿ ਅੱਜ ਜ਼ਰੂਰਤ ਹੈ।
ਹੂੰ
ਉਹ ਆਪਣੀਆਂ ਨੌਕਰੀਆਂ ਲੈ ਕੇ ਸਿਰਫ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਕਰਕੇ ਆਨੰਦ ਮਾਣਿਆ।
ਹੂੰ
ਅੱਜ ਸਮਾਜ ਜੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ ਬੇਰੁਜ਼ਗਾਰ ਰੁਲ ਰਿਹਾ, ਤਰਸ ਰਿਹਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਰਿਜ਼ਰਵੇਸ਼ਨ ਲੈ ਕੇ I S ਬਣੇ ਹੋ, ਕੋਈ ਪੀ ਸੀ ਐਸ ਬਣੇ ਹੋ।
ਹੂੰ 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 ਹੂੰ
ਜੇ ਅੱਜ ਉੱਥੇ ਸਮਾਜ ਮੋਰਚਾ ਲਾ ਕੇ ਬੈਠਾ, ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਉਹਨਾਂ ਨੂੰ ਫੰਡਿੰਗ ਕਰੋ, ਉਹਨਾਂ ਨੂੰ ਰਾਸ਼ਨ ਦਿਓ।
ਹੂੰ ਹੂੰ ਹਾਂ
ਅੱਜ ਟੁੱਟੇ ਹੋਏ ਟੈਂਟ ਲਾ ਕੇ ਸਮਾਜ ਮੋਰਚੇ ਦੀ ਅਗਵਾਈ ਕਰ ਰਿਹਾ, ਕੋਈ ਰਾਸ਼ਨ ਦੇਣ, ਕਿਉਂਕਿ ਉਹਨਾਂ ਕੋਲ ਬਹੁਤ ਵੱਡੇ ਵੱਡੇ, ਅਸੀਂ ਚੰਡੀਗੜ੍ਹ ਮੋਹਾਲੀ ਦੇਖਦੇ ਹਾਂ, ਕਰੋੜਾਂ ਕਰੋੜਾਂ ਦਸ ਦਸ ਕਰੋੜ ਦੇ ਫਲੈਟ ਲੈ ਕੇ ਬੈਠੇ ਨੇ, ਸਿਰਫ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ।
ਹੂੰ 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 ਹਾਂ ਹੂੰ
ਪਰ ਜਦੋਂ ਸਮਾਜ ਨੂੰ ਜ਼ਰੂਰਤ ਹੈ, ਅੱਜ ਆਪਣੇ ਘਰਾਂ 'ਚ ਏਸੀ ਲਾ ਕੇ ਪਏ ਨੇ, ਪਰ ਉੱਥੇ ਮਜ਼ਦੂਰ ਠੰਡ 'ਚ ਮਰ ਰਹੇ ਨੇ, ਝੱਖੜ ਝੋਲਿਆਂ 'ਚ ਮਰ ਰਹੇ ਨੇ, ਬਰਸਾਤਾਂ 'ਚ ਮਰ ਰਹੇ ਨੇ।
ਹੂੰ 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 ਹੂੰ
ਲੱਖ ਲਾਹਨਤ ਇਹੋ ਜਿਹੇ ਅਫਸਰਾਂ ਤੇ ਜਿਹੜੇ ਬਾਬਾ ਸਾਹਿਬ ਦਾ ਖਾ ਕੇ ਸਮਾਜ ਲਈ ਨਹੀਂ ਕੁਝ ਕਰ ਸਕਦੇ।
ਹੂੰ
ਅੱਜ ਜ਼ਰੂਰਤ ਹੈ ਜੇ ਉਸ ਮੋਰਚੇ ਨੂੰ ਸਪੋਰਟ ਕਰਨ ਤਾਂ ਗਰੀਬ ਮਜ਼ਦੂਰਾਂ ਦਾ ਵੀ ਭਲਾ ਹੋ ਸਕਦਾ ਹੈ।
ਹੂੰ ਪ੍ਰਧਾਨ ਜੀ, ਅਖੀਰ 'ਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਰੇ ਸਮਾਜ ਨੂੰ ਤੇ ਲੋਕਾਂ ਨੂੰ ਤੇ ਸਰਕਾਰ ਤੱਕ ਕੀ ਪਹੁੰਚਾਉਣਾ ਚਾਹੁੰਦੇ ਹੋ?
ਤੇ ਮੈਂ ਪੂਰੇ ਸਮਾਜ ਨੂੰ, ਐਸਸੀ ਬੀਸੀ ਸਮਾਜ ਨੂੰ, ਔਰ ਜੋ ਇਹ ਮੋਰਚਾ ਹੈ ਇਹ ਪੂਰੇ ਐਸਸੀ ਬੀਸੀ ਸਮਾਜ ਦੀ ਅਗਵਾਈ ਕਰਦਾ ਹੈ, ਕਿਸੇ ਇੱਕ ਵਰਗ ਦਾ ਨਹੀਂ, ਇਹਦਾ ਕੋਈ ਮੇਨ ਆਗੂ ਨਹੀਂ, ਪੂਰਾ ਸਮਾਜ ਇਹਦਾ ਮੁੱਖ ਮੁੱਖ ਆਗੂ ਆ, ਸਮਾਜ ਹੀ ਅਗਵਾਈ ਕਰਦਾ, ਕਿਉਂਕਿ ਇਹ ਮੋਰਚਾ ਗਰੀਬਾਂ ਦੇ ਕਰਜ਼ੇ ਮਾਫੀ ਦੀ ਵੀ ਗੱਲ ਕਰਦਾ ਹੈ ਔਰ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰਨ ਦੀ ਵੀ ਗੱਲ ਕਰਦਾ ਹੈ, ਜਿੰਨੇ ਸਫਾਈ ਕਰਮੀ ਕੱਚੇ ਨੇ ਉਹਨਾਂ ਨੂੰ ਰੈਗੂਲਰ ਕਰਨ ਦੀ ਵੀ ਗੱਲ ਕਰਦਾ ਹੈ, ਔਰ ਹਰ ਪੱਖ ਤੋਂ ਸਮਾਜ ਦੀ ਜੋ ਦਬਿਆ ਕੁਚਲਾ ਸਮਾਜ ਹੈ ਉਸਦੇ ਹਰ ਮੁੱਦੇ ਦੀ ਲੜਾਈ ਇਹ ਮੋਰਚਾ ਲੜ ਰਿਹਾ ਹੈ।
ਹੂੰ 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 ਹਾਂ ਜੀ ਹੂੰ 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 ਹੂੰ
ਔਰ ਲਾਸਟ ਦੇ ਵਿੱਚ ਮੈਂ ਪੂਰੇ ਐਸਸੀ ਬੀਸੀ ਸਮਾਜ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਭਰਾਵੋ, ਸਾਰੇ ਗਿਲੇ ਸ਼ਿਕਵੇ ਭੁਲਾ ਕੇ ਇਸ ਮੋਰਚੇ ਦੀ ਸਪੋਰਟ ਕਰੋ, ਕਿਉਂਕਿ ਸਾਡੇ ਹੋਂਦ ਦੀ ਲੜਾਈ ਹੈ, ਆਉਣ ਵਾਲੇ ਸਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ।
ਹੂੰ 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 ਹੂੰ
ਜੇ ਅਸੀਂ ਇਹ ਮੋਰਚਾ ਸਫਲ ਨਾ ਕਰ ਸਕੇ ਤਾਂ ਆਉਣ ਵਾਲੇ ਸਾਡੇ ਬੱਚਿਆਂ ਦਾ ਭਵਿੱਖ ਖਤਰੇ 'ਚ ਹੈ, ਕਿਉਂਕਿ ਸਾਡੇ ਪੰਜਾਬ ਦੇ ਗਰੀਬ ਮਜ਼ਦੂਰਾਂ ਦੇ ਬੱਚੇ ਬੇਰੁਜ਼ਗਾਰ ਹੋਣ ਕਰਕੇ ਨਸ਼ਿਆਂ ਵੱਲ ਜਾ ਰਹੇ ਨੇ।
ਹੂੰ ਹੂੰ
ਅੱਜ ਪੜ੍ਹੇ ਲਿਖੇ ਡਿਗਰੇਟਰ ਹੋਣ ਕਰਕੇ ਪੈਲਸਾਂ ਦੇ ਵਿੱਚ ਭਾਂਡੇ ਮਾਂਜ ਰਹੇ ਨੇ ਕਿ ਕੋਈ ਰੁਜ਼ਗਾਰ ਨਹੀਂ।
ਹੂੰ
ਸੋ ਸਾਥੀਓ, ਸਾਰਿਆਂ ਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ ਇਸ ਮੋਰਚੇ ਦੀ ਸਪੋਰਟ ਕਰੋ।
ਹੂੰ
ਜੇ ਤੁਸੀਂ ਸਪੋਰਟ ਕਰੋਗੇ ਤਾਂ ਸਰਕਾਰ ਤੁਹਾਡੀ ਗੱਲ ਮੰਨੂਗੀ, ਨਹੀਂ ਸਰਕਾਰ ਸੁਣਨ ਨੂੰ ਤਿਆਰ ਨਹੀਂ।
ਹੂੰ ਹੂੰ
ਸੋ ਸਰਕਾਰ ਤਾਂ ਹੀ ਝੁਕੂਗੀ ਜੇ ਸਮਾਜ ਮੋਰਚੇ ਨੂੰ ਸਪੋਰਟ ਕਰਕੇ ਸੜਕਾਂ ਤੇ ਆਊਗਾ।
ਹੂੰ ਜੀ, ਧੰਨਵਾਦ ਗੱਲਬਾਤ ਕਰਨ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਾਰੀ ਗੱਲਬਾਤ ਸਰੋਤਿਆਂ ਦੀ ਕਚਹਿਰੀ 'ਚ ਰੱਖੀ ਹੈ। ਪੰਜਾਬ ਪ੍ਰਧਾਨ ਅਜੈਬ ਸਿੰਘ ਬਠੋਈ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜੋ ਨਰੇਗਾ ਵਰਕਰ ਫਰੰਟ ਹੈ ਉਹਦੇ ਪੰਜਾਬ ਦੇ ਪ੍ਰਧਾਨ ਨੇ, ਨੁਮਾਇੰਦਗੀ ਕਰਦੇ ਨੇ। ਕਿਸ ਤਰ੍ਹਾਂ ਜਿਹੜਾ ਫਰੰਟ ਹੈ ਕੰਮ ਕਰਦਾ ਹੈ, ਸਾਰੇ ਸਮਾਜ ਲਈ ਡਟਿਆ ਹੋਇਆ। ਪੰਜਾਹ ਦਿਨ ਹੋ ਗਏ ਹੈ ਮੋਹਾਲੀ ਦੇ ਵਿੱਚ, ਸਰਕਾਰ ਦੇ ਕੰਨਾਂ ਤੇ ਹਾਲ ਤੱਕ ਜੂੰ ਨਹੀਂ ਸਰਕੀ। ਇੱਕੇ ਬੇਨਤੀ ਕੀਤੀ ਹੈ, ਜਿਸ ਤਰ੍ਹਾਂ ਜਦੋਂ ਵੀ ਕਿਸਾਨ ਅੰਦੋਲਨ ਦੇ ਵਿੱਚ ਅੰਦੋਲਨ ਛਿੜਿਆ, ਉੱਥੇ ਸਾਰਿਆਂ ਨੇ ਰਲ ਕੇ ਕੰਮ ਕੀਤਾ, ਬੜੇ ਪੈਸੇ ਇਕੱਠੇ ਹੋਏ, ਉੱਥੇ ਵਧੀਆ ਭਾਂਤ ਭਾਂਤ ਦੇ ਲੰਗਰ ਵੀ ਲੱਗੇ, ਸਾਰਾ ਸਮਾਜ ਇਕੱਠਾ ਹੋ ਗਿਆ ਉਦੋਂ, ਭਾਵੇਂ ਜ਼ਿਮੀਂਦਾਰ ਸਮਾਜ ਆ, ਭਾਵੇਂ ਐਸਸੀ ਸਮਾਜ ਹੈ, ਸਾਰਿਆਂ ਨੇ ਇਕਜੁੱਟ ਹੋ ਕੇ ਲੜਾਈ ਲੜੀ ਹੈ। ਅੱਜ ਮੌਕਾ ਹੈ, ਕਿਉਂਕਿ ਇਹ ਜਿਹੜਾ ਮੋਰਚਾ ਲੱਗਿਆ ਹੋਇਆ ਹੈ, ਜਿਹੜਾ ਸਮਾਜ ਦੀ ਨੁਮਾਇੰਦਗੀ ਕਰ ਰਿਹਾ ਹੈ, ਹੱਕਾਂ ਦੀ ਲੜਾਈ ਲੜ ਰਿਹਾ ਹੈ, ਅੱਜ ਲੱਖਾਂ ਜਿਹੜੇ ਐਸਸੀ ਜਾਂ ਬੀਸੀ ਸਮਾਜ ਦੇ ਭਾਵੇਂ ਛੋਟੇ ਲੈਵਲ ਤੇ ਭਾਵੇਂ ਵੱਡੇ ਲੈਵਲ ਦੇ ਉੱਤੇ ਨੌਕਰੀਆਂ ਕਰ ਰਹੇ ਨੇ, ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਲੱਖਾਂ ਹੀ ਔਰਤਾਂ ਜੌਬ ਕਰ ਰਹੀਆਂ ਨੇ। ਜੇ ਦਸ ਦਸ, ਵੀਹ ਵੀਹ, ਪੰਜਾਹ ਪੰਜਾਹ, ਸੌ ਸੌ ਰੁਪਈਆ ਕੁਛ ਨਹੀਂ ਹੁੰਦਾ, ਇਕੱਠਾ ਕਰਕੇ ਇਸ ਮੋਰਚੇ ਦੀ ਮਦਦ ਕੀਤੀ ਜਾਵੇ ਤਾਂ ਵੀ ਲੱਖਾਂ ਤੇ ਗੱਲ ਪਹੁੰਚ ਜੂਗੀ। ਤਾਂ ਮਦਦ ਤੋਂ ਬਿਨਾਂ ਇਹ ਮੋਰਚੇ ਕਾਮਯਾਬ ਨਹੀਂ ਹੁੰਦੇ, ਏਕੇ ਤੋਂ ਬਿਨਾਂ ਕਾਮਯਾਬ ਨਹੀਂ ਹੁੰਦੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਡੇ ਜਿਹੜੇ ਵੀਡੀਓ ਨੇ ਦੇਖ ਕੇ ਕਿਸ ਤਰ੍ਹਾਂ ਮੋਰਚੇ ਤੁਸੀਂ ਮਦਦ ਕਰਦੇ ਹੋ, ਜ਼ਰੂਰ ਦੇਖੋ।